ਵੱਖ ਜ਼ਿਲ੍ਹਿਆਂ 'ਚ ਅੰਬੇਡਕਰ ਭਵਨ ਨੇ ਜਿਹੜੇ ਵੱਖ-ਵੱਖ ਸਮਾਜਿਕ ਕੰਮਾਂ ਲਈ ਵਰਤੇ ਜਾਂਦੇ ਨੇ, ਲੇਕਿਨ ਕੁਝ ਜ਼ਿਲ੍ਹੇ ਇੱਦਾਂ ਦੇ ਸੀ ਜਿੱਥੇ ਅੱਜ ਵੀ ਅੰਬੇਡਕਰ ਭਵਨ ਨਹੀਂ ਹੈ, ਜਿਹਦੇ ਅਸੀਂ ਪਿਛਲੇ ਪੰਜ ਸੱਤ ਜ਼ਿਲ੍ਹਿਆਂ ਦੀ ਗੱਲ ਪਿਛਲੀ ਮੀਟਿੰਗ 'ਚ ਰੱਖੀ ਸੀ। ਅੱਜ ਵੀ ਜਿਹੜੀ ਉਹ ਗੱਲ ਹੈ, ਉਹਦੇ 'ਚ ਬਰਨਾਲਾ ਜਿਹੜਾ ਅੱਜ ਵੀ ਉੱਥੇ ਹੀ ਖੜਾ ਕਿ ਉੱਥੇ ਥਾਂ ਉਪਲਬਧ ਨਹੀਂ ਹੈ। ਉਹਦੇ ਲਈ ਬਕਾਇਦਾ ਸਾਡੇ ਮੈਂਬਰ ਰੁਪਿੰਦਰ ਸ਼ੀਤਲ ਜੀ, ਇਹਨਾਂ ਦੀ ਡਿਊਟੀ ਜਿਹੜੀ ਆ ਉਹ ਡਾਇਰੈਕਟਰ ਵੈਲਫੇਅਰ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਖੁਦ ਬਰਨਾਲਾ ਜ਼ਿਲ੍ਹੇ ਤੋਂ ਨੇ, ਇਹਨਾਂ ਦੀ ਲਗਾਈ ਗਈ ਹੈ ਕਿ ਉੱਥੇ ਜਗ੍ਹਾ ਦਾ ਇੰਤਜ਼ਾਮ ਕਰਕੇ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣ। ਇਸੇ ਤਰ੍ਹਾਂ ਐਸਏਐਸ ਨਗਰ ਹੈ, ਮੋਹਾਲੀ ਚੰਡੀਗੜ੍ਹ ਰਾਜਧਾਨੀ ਦੇ ਨਾਲ ਲੱਗਦਾ ਇਹ ਸਾਡਾ ਜ਼ਿਲ੍ਹਾ ਹੈੱਡਕੁਆਟਰ ਹੈ ਔਰ ਤਰਾਸਦੀ ਹੈ ਕਿ ਇੱਥੇ ਵੀ ਅੰਬੇਡਕਰ ਭਵਨ ਨਹੀਂ ਹੈ। ਔਰ ਖੁਸ਼ੀ ਦੀ ਗੱਲ ਇਹ ਆ ਕਿ ਡਾਇਰੈਕਟਰ ਵੈਲਫੇਅਰ ਨੇ ਇਸ ਗੱਲ ਤੇ ਅੱਜ ਰਜ਼ਾਮੰਦੀ ਪ੍ਰਗਟ ਕੀਤੀ ਹੈ ਕਿ ਅਸੀਂ ਬਕਾਇਦਾ ਇੱਥੇ ਦੋ ਮੰਜ਼ਿਲਾ ਵਧੀਆ ਇੱਕ ਏਕੜ ਜਗ੍ਹਾ ਜਿਹੜੀ ਡਿਪਾਰਟਮੈਂਟ ਕੋਲ ਪਈ ਆ, ਉਹਦਾ ਪ੍ਰੋਜੈਕਟ ਬਣਾ ਕੇ ਪੰਜਾਬ ਸਰਕਾਰ ਨੂੰ ਦੇ ਦਿਆਂਗੇ। ਇਸੇ ਤਰ੍ਹਾਂ ਤਰਨਤਾਰਨ, ਜਿੱਥੇ ਆਜ਼ਾਦੀ ਦੇ ਪਝੱਤਰ ਸਾਲਾਂ 'ਚ ਅੱਜ ਤੱਕ ਵੀ ਅੰਬੇਡਕਰ ਭਵਨ ਨਹੀਂ ਸੀ ਬਣਿਆ, ਵੈਲਫੇਅਰ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਹੋ ਇੱਦਾਂ ਅਸੀਂ ਲੱਗੇ ਹੋਏ ਆ ਕਿ ਚੌਦਾਂ ਅਪ੍ਰੈਲ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਆ ਰਿਹਾ, ਉਹਦੇ ਤੇ ਅਸੀਂ ਤਰਨਤਾਰਨ ਦਾ ਉਦਘਾਟਨ ਕਰ ਦਈਏ। ਮਲੇਰਕੋਟਲਾ ਜ਼ਿਲ੍ਹਾ ਜਿੱਥੇ ਅੰਬੇਡਕਰ ਭਵਨ ਨਹੀਂ ਹੈ, ਉੱਥੇ ਵੈਲਫੇਅਰ ਨੇ ਆਪਣੀ ਜਿਹੜੀ ਦੱਸੀ ਆ ਮੁਸ਼ਕਲ ਕਿ ਉਹ ਨਵਾਂ ਜ਼ਿਲ੍ਹਾ ਬਣਿਆ ਆ, ਉੱਥੇ ਡੀਸੀ ਦਫ਼ਤਰ ਵੀ ਨਹੀਂ ਹੈ ਹਲੇ ਪ੍ਰੋਪਰ, ਹੋਰ ਦਫ਼ਤਰ ਵੀ ਪ੍ਰੋਪਰ ਨਹੀਂ ਹੈ। ਉਹ ਸਾਰੇ ਦਫ਼ਤਰਾਂ ਲਈ ਜਗ੍ਹਾ ਜਿਹੜੀ ਆ ਉਹਦਾ ਕੰਪਲੈਕਸ ਹੈ, ਉਹਦੀ ਮੈਪਿੰਗ ਚੱਲ ਰਹੀ ਆ, ਉਹਦੇ 'ਚ ਹੀ ਅੰਬੇਡਕਰ ਭਵਨ ਬਣਾਇਆ ਜਾਏਗਾ, ਇਹ ਵਿਚਾਰ ਅਧੀਨ ਹੈ। ਰੋਪੜ ਜਿੱਥੇ ਪਿਛਲੇ ਦਿਨੀ ਉੱਥੋਂ ਦੀ ਖਸਤਾ ਹਾਲਤ ਨੂੰ ਲੈ ਕੇ, ਉੱਥੇ ਮੁਰੰਮਤ ਨੂੰ ਲੈ ਕੇ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਏਜੰਡਾ ਲਿਆਂਦਾ ਸੀ, ਉਹ ਪੀਡਬਲਯੂਡੀ ਨੂੰ ਜਿਹੜੇ ਪੈਸੇ ਜਾਰੀ ਹੋ ਚੁੱਕੇ ਆ, ਅਸੀਂ ਆਉਣ ਵਾਲੇ ਦਿਨਾਂ 'ਚ ਉਹਦੀ ਰਿਪੋਰਟ ਮੰਗਾਂਗੇ ਪੀਡਬਲਯੂਡੀ ਤੇ ਕਿ ਉੱਥੇ ਕੀ ਉਹਨਾਂ ਨੇ ਉੱਥੇ ਕੀ ਕਾਰਵਾਈਆਂ ਕੀਤੀਆਂ। ਇਸੇ ਤਰ੍ਹਾਂ ਸੰਗਰੂਰ ਤੇ ਮਾਨਸਾ ਦੋ ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਅੰਬੇਡਕਰ ਭਵਨ ਦੇ ਉੱਤੇ ਵੱਖ-ਵੱਖ ਵਿਭਾਗਾਂ ਜਾਂ ਹੋਰ ਗੈਰ ਕਬਜ਼ਾਕਾਰੀ ਲੋਕਾਂ ਦਾ ਜਿਹੜਾ ਉੱਥੇ ਕਬਜ਼ਾ ਆ, ਉਹਦੇ ਤੇ ਵੀ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਰਾਜ ਐਸਸੀ ਕਮਿਸ਼ਨ ਵੱਲੋਂ ਕਾਰਵਾਈ ਕਰਾਂਗੇ। ਇਸੇ ਤਰ੍ਹਾਂ ਜਿਹੜਾ ਸਾਡਾ ਪੰਜਾਬ ਪੁਲਿਸ ਡਿਪਾਰਟਮੈਂਟ ਹੈ, ਉਹਦੇ ਵਿੱਚ ਕਿਉਂਕਿ ਜਿਸ ਇਲਾਕੇ ਤੋਂ ਮੈਂ ਆਉਣਾ ਉੱਥੇ ਦੀਆਂ ਮੁਸ਼ਕਲਾਂ ਨੂੰ ਮੈਂ ਜ਼ਿਆਦਾ ਗਹਿਰਾਈ ਨਾਲ ਜਾਣਦਾ ਹਾਂ, ਤਾਂ ਉਹਦੀ ਸਭ ਤੋਂ ਵੱਡੀ ਮੁਸ਼ਕਲ ਸੀ ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਤਹਿਸੀਲ ਗੜ੍ਹਸ਼ੰਕਰ ਦੇ ਖੁਰਾਲਗੜ੍ਹ ਸਾਹਿਬ 'ਚ ਮਨਾਇਆ ਗਿਆ। ਖੁਰਾਲਗੜ੍ਹ ਸਾਹਿਬ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਉੱਥੇ ਮੀਨਾਰੇ ਬੇਗਮਪੁਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀ, ਜਿਹੜਾ ਪੰਜਾਬ ਮੌਜੂਦਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾਇਆ। ਅਸੀਂ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ, ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਉਹਨੂੰ ਚਾਲੂ ਹਾਲਤ 'ਚ ਲਿਆਂਦਾ ਹੀ ਨਹੀਂ, ਇੱਕ ਸਟੇਟ ਪੱਧਰੀ ਪ੍ਰੋਗਰਾਮ ਵੀ ਉੱਥੇ ਬਹੁਤ ਵੱਡਾ ਕੀਤਾ। ਉੱਥੇ ਇੱਕ ਬਹੁਤ ਵੱਡੀ ਸਾਡੇ ਧਿਆਨ 'ਚ ਇੱਕ ਕਮੀ ਆਈ ਸੀ ਕਿ ਉੱਥੇ ਦੋ ਵੱਡੇ ਡੇਰੇ ਨੇ, ਇੱਕ ਚਰਨ ਛੋਹ ਗੰਗਾ ਕਿਹਾ ਜਾਂਦਾ, ਜਿੱਥੇ ਬਾਬਾ ਸੁਰਿੰਦਰ ਜੀ ਨੇ, ਦੂਜੇ ਤਪਸਥਾਨ ਪ੍ਰਾਚੀਨ ਜਿਹੜਾ ਸੀਗਾ ਜਿੱਥੇ ਬਾਬਾ ਕੇਵਲ ਜੀ ਨੇ। ਦੋਨੋਂ ਨੂੰ ਹੀ ਪੰਜਾਬ ਸਰਕਾਰ ਵੱਲੋਂ ਦੋ ਦੋ ਸਿਕਿਉਰਿਟੀ ਗਾਰਡ। ਆਜ਼ਾਦੀ ਦੇ ਪਚੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਖੁਰਾਲਗੜ੍ਹ ਸਾਹਿਬ ਦੇ ਵਿੱਚ ਦੋਹਾਂ ਡੇਰਿਆਂ ਨੂੰ ਦੋ ਦੋ ਸਿਕਿਉਰਿਟੀ ਸੁਰੱਖਿਆ ਗਾਰਡ ਜਿਹੜੀ ਦਿੱਤੀ ਗਈ ਹੈ। ਇਸੇ ਤਰ੍ਹਾਂ ਸਾਡੇ ਬਲਾਚੌਰ, ਜਿੱਥੋਂ ਆਚਾਰੀਆ ਚੇਤਨਾਨੰਦ ਜੀ ਮਹਾਰਾਜ ਭੂਰੀ ਵਾਲੇ ਗੁਰਗੱਦੀ ਪਰੰਪਰਾ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਯਾਦ 'ਚ ਡੇਰਾ ਚੱਲਦਾ ਹੈ। ਔਰ ਸਤਿਗੁਰੂ ਕਬੀਰ ਮਹਾਰਾਜ ਜੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਜਿੱਦਾਂ ਗੜ੍ਹੀ ਆ, ਅਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਰਵਿਦਾਸੀਆ ਭਾਈਚਾਰੇ ਚੋਂ ਰਵਿਦਾਸੀਆ ਪੰਥੀ ਲੋਕ ਹੈ। ਬਾਬਾ ਸਾਹਿਬ ਅੰਬੇਡਕਰ ਕਬੀਰ ਪੰਥੀ ਉਹਨਾਂ ਨਾਲ ਜੁੜੇ ਹੋਏ ਸੀ। ਬਾਬਾ ਸਾਹਿਬ ਅੰਬੇਡਕਰ ਸਤਿਗੁਰੂ ਕਬੀਰ ਮਹਾਰਾਜ ਦਾ ਕਬੀਰ ਪੰਥੀ ਪਰਿਵਾਰਕ ਮਾਹੌਲ ਸੀ ਔਰ ਬਲਾਚੌਰ ਦੇ ਵਿੱਚ ਇੱਕ ਬਹੁਤ ਵੱਡੇ ਸਤਿਗੁਰੂ ਕਬੀਰ ਮਹਾਰਾਜ ਨੂੰ ਜਿਹੜਾ ਡੇਰਾ ਉਹ ਕਰਦੇ ਆ, ਚਲਾਉਂਦੇ ਆ ਮਹਾਰਾਜ ਚੇਤਨਾਨੰਦ ਜੀ, ਉੱਥੇ ਗੱਦੀ ਨਸ਼ੀਨ ਨੇ, ਭੂਰੀ ਵਾਲੇ ਸੰਪਰਦਾਇ ਕਹਿੰਦੇ ਆ। ਉੱਥੇ ਵੀ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦਾ ਸ਼ੁਕਰੀਆ ਅਦਾ ਕਰਦੇ ਕਿ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਝਾਂਡੀਆਂ ਧਾਮ ਹੈ ਉੱਥੇ ਰੋਪੜ ਜ਼ਿਲ੍ਹੇ 'ਚ ਪੈਂਦਾ, ਦੋ ਗਨਮੈਨ ਉੱਥੇ ਦਿੱਤੇ, ਰਕਵਾ ਧਾਮ ਲੁਧਿਆਣੇ ਦੋ ਗਨਮੈਨ ਉੱਥੇ ਦਿੱਤੇ। ਔਰ ਅਸੀਂ ਇਸ ਵਾਰੀ ਪ੍ਰਪੋਜ਼ਲ 'ਚ ਪਾਇਆ ਸੀ ਕਿ ਜਿਹੜੇ ਮਹਾਰਾਜ ਆਚਾਰੀਆ ਚੇਤਨਾਨੰਦ ਜੀ ਆ ਔਰ ਇਸ ਡੇਰੇ ਦੇ ਵਿੱਚ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਸਾਰੇ ਹੀ ਮੁੱਖ ਮੰਤਰੀ ਦੋ ਦੋ ਚਾਰ ਚਾਰ ਵਾਰੀ ਆਪਣੀ ਟਰਮ 'ਚ ਉੱਥੇ ਨਤਮਸਤਕ ਹੋਣ ਜਾਂਦੇ ਆ। ਔਰ ਕਮੀ ਕਿੱਡੀ ਵੱਡੀ ਚੱਲ ਰਹੀ ਹੈ ਕਿ ਜਿਹੜੇ ਉੱਥੋਂ ਦੇ ਗੱਦੀ ਨਸ਼ੀਨ ਨੇ ਮਹਾਰਾਜ ਜੀ ਆਚਾਰੀਆ ਚੇਤਨਾਨੰਦ ਜੀ, ਉਹਨਾਂ ਕੋਲ ਇੱਕ ਵੀ ਨਾ ਖਾਕੀ ਕੱਪੜਿਆਂ ਵਾਲਾ ਆ ਨਾ ਕਾਲੇ ਕੱਪੜਿਆਂ ਵਾਲਾ ਆ। ਇਹ ਉਹਨਾਂ ਦੀ ਦਰਿਆਦਿਲੀ ਆ ਕਿ ਉਹਨਾਂ ਨੇ ਕਦੀ ਸਿਕਿਉਰਿਟੀ ਗਾਰਡ ਨਹੀਂ ਮੰਗੇ ਹੈਗੇ, ਕਦੀ ਵੀ ਉਹਨਾਂ ਨੇ ਸੁਰੱਖਿਆ ਗਾਰਡ ਨਹੀਂ ਮੰਗੀ। ਬੜਾ ਸਾਦਾ ਜਿਹਾ ਜੀਵਨ ਰਹਿਣ ਸਹਿਣ ਰੱਖਦੇ ਆ, ਪਰ ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਖਾਸ ਤੌਰ ਤੇ ਗੈਂਗਸਟਰਵਾਦ, ਨਸ਼ੇੜੀਪਨ, ਜਿਹੜਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਆ, ਗੈਂਗਸਟਰਵਾਦ ਵਿਰੁੱਧ ਪ੍ਰਹਾਰ ਯੁੱਧ ਚੱਲ ਰਿਹਾ ਆ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਜਿੱਥੇ ਸਾਡੇ ਸੈਂਸਿਟਿਵ ਪੁਆਇੰਟ ਨੇ ਉੱਥੇ ਆਪਾਂ ਜ਼ਰੂਰ ਜਿਹੜਾ ਇਹ ਮੁਹੱਈਆ ਕਰਾਈਏ। ਇਹ ਵੀ ਜਿਹੜੀ ਅੱਜ ਦੀ ਗੱਲਬਾਤ ਹੈ ਪੰਜਾਬ ਪੁਲਿਸ ਡਿਪਾਰਟਮੈਂਟ ਕੀਤੀ ਗਈ ਔਰ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਇਹਨੂੰ ਵਿਚਾਰ ਕੇ ਇਹ ਵੀ ਸਮੱਸਿਆ ਦਾ ਹੱਲ ਕਰਾਂਗੇ। ਇਸੇ ਤਰ੍ਹਾਂ ਦੇ ਨਾਲ ਇੱਕ ਬਹੁਤ ਵੱਡੀ ਹੋਰ ਮੁਸ਼ਕਲ ਚੱਲ ਰਹੀ ਸੀ ਜਿਹੜੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਸਾਹਮਣੇ ਆਉਂਦੀ ਸੀ। ਸਾਡੇ ਕੋਲ ਇਸ ਸਾਲ ਇੱਕ ਜਨਵਰੀ ਵੀਹ ਸੌ ਪੱਚੀ ਤੋਂ ਲੈ ਕੇ ਇਕੱਤੀ ਦਸੰਬਰ ਵੀਹ ਸੌ ਪੱਚੀ ਤੱਕ ਲਗਭਗ ਸੈਂਤੀ ਸੌ ਪੰਜਾਹ ਦੇ ਲਗਭਗ ਸ਼ਿਕਾਇਤਾਂ ਆਈਆਂ, ਸੈਂਤੀ ਸੌ ਚੁਰੰਜਾ ਜਾਂ ਮੇਬੀ ਫਿਗਰ, ਤੇ ਉਹ ਸ਼ਿਕਾਇਤਾਂ ਸੈਂਤੀ ਸੌ ਚੁਰੰਜਾ, ਔਰ ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਕਮਿਸ਼ਨ ਦੀ ਹਿਸਟਰੀ 'ਚ। ਅੱਗੇ ਜਿਹੜੀ ਔਸਤ ਰਹਿੰਦੀ ਸੀ ਗਿਆਰਾਂ ਸੌ ਬਾਰਾਂ ਸੌ ਸਾਲਾਨਾ ਔਸਤ ਰਹਿੰਦੀ ਸੀ, ਔਰ ਜਦੋਂ ਮੈਂ ਚੇਅਰ ਇਹ ਜ਼ਿੰਮੇਵਾਰੀ ਲਈ ਸਤਵੰਜਾ ਸੌ ਫਾਈਲਾਂ ਮੈਨੂੰ ਪਿਛਲੀਆਂ ਮਿਲੀਆਂ ਪੈਂਡਿੰਗ।
ਤੇ ਟੋਟਲ ਇਹ ਜਿਹੜਾ ਡਾਟਾ ਆ, ਇਹ ਤਕਰੀਬਨ ਸਾਢੇ ਨੌ ਹਜ਼ਾਰ ਨੂੰ ਟੱਚ ਕਰ ਜਾਂਦਾ ਆ, ਜਿਹਦੇ ਚੋਂ ਚਾਰ ਹਜ਼ਾਰ ਦੇ ਕਰੀਬ ਫਾਈਲਾਂ ਦੇ ਉੱਤੇ ਕਮਿਸ਼ਨ ਵੱਲੋਂ ਫੈਸਲਾ ਕੁਨ ਉਹਨੂੰ ਕਰਕੇ ਉਹਨਾਂ ਕਮਿਸ਼ਨ ਫਾਈਲਾਂ ਤੇ ਕੰਮ ਕੀਤਾ ਗਿਆ, ਲੇਕਿਨ ਫਿਰ ਬਕਾਇਆ ਫਿਰ ਪੰਜ ਹਜ਼ਾਰ ਖੜਾ। ਔਰ ਜਿਹੜਾ ਆਹ ਸਾਲ ਹੈ, ਇਸ ਸਾਲ ਸਾਨੂੰ ਉਮੀਦ ਹੈ ਕਿ ਪੰਜ ਹਜ਼ਾਰ ਫਾਈਲਾਂ ਇਸ ਸਾਲ ਆਉਣਗੀਆਂ। ਇਹੋ ਜਿਹੇ ਹਾਲਾਤਾਂ 'ਚ ਜਿਹੜੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਕੇਸ ਨੇ, ਉਹ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਨੇ। ਕਮਿਸ਼ਨ ਦੇ ਸਾਹਮਣੇ ਇਹ ਆਉਂਦਾ ਸੀ ਕਿ ਡੀਐਸਪੀ ਪੱਧਰ ਦੇ ਅਧਿਕਾਰੀ ਜਿਹੜੇ ਆ, ਉਹ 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 ਐਸਸੀ ਐਸਟੀ ਐਕਟ ਨੂੰ ਲਾਗੂ ਕਰਾਉਣ ਲਈ ਜ਼ਿੰਮੇਵਾਰ ਨੇ, ਲੇਕਿਨ ਉੱਥੇ ਉਹਦੀ ਬੜੀ ਜਾਣਕਾਰੀ ਦੀ ਘਾਟ ਸਾਨੂੰ ਮਹਿਸੂਸ ਹੋਈ, ਕਿਉਂਕਿ ਪੰਜਾਬ 'ਚ ਇਹੀ ਸਮਝਿਆ ਜਾਂਦਾ ਜਾਂ ਦੇਸ਼ ਵਿੱਚ ਕਿ ਜਿੱਥੇ ਗਾਲੀ ਗਲੋਚ ਹੋ ਗਿਆ ਉੱਥੇ ਹੀ ਐਸਸੀ ਐਸਟੀ ਐਕਟ ਲੱਗਣਾ, ਜਾਤੀ ਸੂਚਕ ਸ਼ਬਦ ਵਰਤੋਂ ਕੀਤੀ ਜਾਵੇ ਉੱਥੇ ਹੀ। ਇਸ ਤੋਂ ਇਲਾਵਾ ਵੀ ਹੋਰ ਪੰਜਾਹ ਸੌ ਪੁਆਇੰਟ ਨੇ ਜਿੱਥੇ ਉਹ ਐਕਟ ਲਾਗੂ ਹੁੰਦਾ। ਇਸ ਕਰਕੇ ਉਹ ਸਾਰੇ ਅਧਿਕਾਰੀਆਂ ਨੂੰ ਜਾਣਕਾਰ ਬਣਾਉਣ ਦੇ ਲਈ ਅਸੀਂ ਪਿਛਲੀ ਮੀਟਿੰਗ 'ਚ ਪ੍ਰਪੋਜ਼ਲ ਰੱਖੀ ਸੀ ਕਿ ਡੀਐਸਪੀ ਪੱਧਰ ਦੇ ਅਧਿਕਾਰੀਆਂ ਨੂੰ ਜੰਗੀ ਪੱਧਰ ਤੇ ਟ੍ਰੇਨ ਕੀਤਾ ਜਾਵੇ। ਐਸਸੀ ਐਸਟੀ ਜਿਹੜਾ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਉਨਾਸੀ ਹੈ। ਖੁਸ਼ੀ ਦੀ ਗੱਲ ਹੈ ਕਿ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀ ਲਾਸਟ ਟ੍ਰੇਨਿੰਗ ਹੈ, ਉਨੱਤੀ ਦਸੰਬਰ ਵੀਹ ਸੌ ਪੱਚੀ ਨੂੰ ਫਿਲੌਰ ਕੀਤੀ ਗਈ। ਹਾਲਾਂਕਿ ਅਸੀਂ ਰਿਕੁਐਸਟ ਕੀਤੀ ਸੀ ਕਿ ਉਹਦੇ 'ਚ ਕਮਿਸ਼ਨ ਵੱਲੋਂ ਅਸੀਂ ਉਹਦੇ ਵਿੱਚ ਬੈਠਣਾ ਚਾਹਾਂਗੇ, ਤੇ ਅੱਜ ਜਦੋਂ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ, ਉਹਦੇ 'ਚ ਅਸੀਂ ਪੁੱਛਿਆ ਵੀ ਟੋਟਲ ਡੀਐਸਪੀ ਕਿੰਨੇ ਨੇ। ਉਹ ਲਗਭਗ ਚਾਰ ਸੌ ਦੇ ਕਰੀਬ ਪੰਜਾਬ 'ਚ ਡੀਐਸਪੀ ਪੱਧਰ ਦਾ ਆਫੀਸਰ ਹੈ, ਔਰ ਪੈਂਤੀ ਡੀਐਸਪੀ ਜਿਹੜੇ ਆ ਉਸ ਟ੍ਰੇਨਿੰਗ ਦੇ ਵਿੱਚ ਜਿਹੜੀ ਉਨੱਤੀ ਦਸੰਬਰ ਵੀਹ ਸੌ ਪੱਚੀ ਨੂੰ ਹੋਈ, ਉਹ ਬੈਠੇ। ਅਸੀਂ ਇਹਦੇ ਤੇ ਅਨਸੈਟਿਸਫੈਕਟਰੀ ਉਹਨਾਂ ਨੂੰ ਆਪਣਾ ਦੱਸਿਆ ਕਿ ਇਹ ਇਨਸਫੀਸ਼ੀਐਂਟ ਹੈ, ਘੱਟੋ ਘੱਟ ਸੌ ਸੌ ਦੋ ਦੋ ਸੌ ਡੀਐਸਪੀ ਦਾ ਬੈਚ ਬਣਾ ਕੇ ਇਹ ਟ੍ਰੇਨਿੰਗ ਜਿਹੜੀ ਆ ਲਗਾਤਾਰ ਬ੍ਰੇਨਸਟਾਰਮਿੰਗ ਦੋ ਚਾਰ ਘੰਟੇ ਦੀ ਕੀਤੀ ਜਾਵੇ। ਔਰ ਖੁਸ਼ੀ ਦੀ ਗੱਲ ਹੈ, ਮੌਕੇ ਤੇ ਡਿਸੀਜਨ ਲੈਂਦੇ ਹੋਏ ਜਿਹੜਾ ਏਆਈਜੀ ਟ੍ਰੇਨਿੰਗ ਗੌਤਮ ਸਿੰਘਲ ਜੀ ਜਿਹੜੇ ਸਾਡੇ ਬੈਠੇ ਸੀ, ਔਰ ਮਾਨਯੋਗ ਏਡੀਜੀਪੀ ਸਾਹਿਬ ਦਾ ਵੀ ਸਵੇਰੇ ਫੋਨ ਤੇ ਗੱਲ ਹੁੰਦੀ ਸੀ ਇਸ ਮੁੱਦੇ ਤੇ, ਅਠਾਰਾਂ ਦਸੰਬਰ ਵੀਹ ਸੌ ਪੱਚੀ ਨੂੰ ਜਿਹੜਾ ਡੀਐਸਪੀ ਦੀ ਫਲੋਰ ਟ੍ਰੇਨਿੰਗ ਅਗਲੀ ਹੋਏਗੀ, ਜਿਹਦੇ ਚ ਬਕਾਇਦਾ ਕਮਿਸ਼ਨ ਨੂੰ ਚੀਫ ਗੈਸਟ ਦੇ ਤੌਰ ਤੇ, ਚੇਅਰਮੈਨ ਦੇ ਤੌਰ ਤੇ ਸੱਦਿਆ ਗਿਆ, ਔਰ ਅਸੀਂ ਉਹਨਾਂ ਨੂੰ ਨਾਲ ਇਹ ਬੇਨਤੀ ਕੀਤੀ ਹੈ ਕਿ ਘੱਟੋ ਘੱਟ ਸੌ ਤੇ ਉੱਪਰ ਡੀਐਸਪੀ ਜਿਹੜੇ ਆ ਮਿਨੀਮਮ ਉੱਥੇ ਬੈਠੇ ਹੋਣੇ ਚਾਹੀਦੇ ਆ।
ਇਹ ਤਰੀਕ ਕਿੰਨੀ ਹੈ ਦੁਬਾਰਾ ਦੱਸਿਓ?
ਅਠਾਰਾਂ ਫਰਵਰੀ ਹੈ।
ਅਠਾਰਾਂ ਫਰਵਰੀ ਵੀਹ ਸੌ ਪੱਚੀ, ਸੌਰੀ ਛੱਬੀ ਸੌਰੀ।
ਛੱਬੀ। ਛੱਬੀ।
ਇਸੇ ਤਰ੍ਹਾਂ director well director local body ਜਿਹੜੇ ਆ ਉਹ ਆਏ ਆ ਸਾਡੇ ਕੋਲ, ਕਿਉਂਕਿ ਕਮਿਸ਼ਨ ਦਾ ਲੋਕਲ ਬਾਡੀ ਗਵਰਨਮੈਂਟ ਜਿਹੜੀ ਹੈਗੀ ਸ਼ਹਿਰਾਂ 'ਚ ਡੀਲ ਕਰਦੀ ਆ, ਉੱਥੇ ਬਹੁਤ ਗਿਣਤੀ ਜਿਹੜਾ ਕਰਮਚਾਰੀ ਸਫਾਈ ਕਰਮਚਾਰੀ ਆ, ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਡਿਊਟੀ ਦੌਰਾਨ ਉਹਦੀ ਡੈਥ ਹੋ ਜਾਂਦੀ ਆ। ਪਿਛਲੀ ਵਾਰੀ ਅਸੀਂ ਇਹ ਡਾਟਾ ਮੰਗਿਆ ਸੀ ਕਿ ਡਿਊਟੀ ਦੌਰਾਨ ਜਿਹੜੇ ਸਫਾਈ ਕਰਮਚਾਰੀਆਂ ਦੀ ਡੈਥ ਹੋਈ ਆ, ਤਰਸ ਦੇ ਆਧਾਰ ਤੇ ਕਿ ਉਹਨਾਂ ਨੂੰ ਨੌਕਰੀਆਂ ਸਾਰਿਆਂ ਦੇ ਪਰਿਵਾਰਾਂ ਨੂੰ ਮਿਲ ਗਈਆਂ? ਤਾਂ ਪਿਛਲੀ ਮੀਟਿੰਗ ਤੱਕ ਉਹ ਛੇ ਸੀਗੇ, ਔਰ ਖੁਸ਼ੀ ਦੀ ਗੱਲ ਹੈ, ਅੱਜ ਜਿਹੜਾ ਹੈਗਾ ਉਹ ਸਾਰੇ ਹੀ ਪਰਿਵਾਰਾਂ ਨੂੰ ਨੌਕਰੀਆਂ ਦੇ ਦਿੱਤੀਆਂ ਗਈਆਂ ਆ। ਅੱਜ ਇੱਕ ਵੀ ਬਕਾਇਆ ਨਹੀਂ। ਜਿਹੜੀ ਲਾਸਟ ਨੌਕਰੀ ਦਿੱਤੀ ਗਈ ਆ, ਉਹ ਇੱਕ ਫਰਵਰੀ ਨੂੰ ਦਿੱਤੀ ਗਈ ਆ, ਔਰ ਜਿਹੜੀ ਇੱਕ ਫਰਵਰੀ ਨੂੰ ਦਿੱਤੀ ਗਈ ਆ, ਉਸ ਪਰਿਵਾਰ ਦੇ ਘਰ ਦੇ ਜਿਹੜੀ ਮੌਤ ਹੋਈ ਸੀ, ਉਹ ਚਾਰ ਮਹੀਨੇ ਪਹਿਲਾਂ ਹੀ ਹੋਈ ਸੀ। ਤੇ ਇਹਦੇ ਲਈ ਵੀ ਮੈਂ ਜਿਹੜਾ ਹੈਗਾ ਲੋਕਲ ਬਾਡੀ ਗਵਰਨਮੈਂਟ ਡਿਪਾਰਟਮੈਂਟ ਦਾ ਜਿਹੜਾ ਸ਼ੁਕਰੀਆ ਅਦਾ ਕਰਦਾ ਕਿ ਉਹ ਬੜੀ ਤੇਜ਼ੀ ਨਾਲ ਇਸ ਮਾਮਲੇ 'ਚ ਕੰਮ ਕਰਨ ਲੱਗੇ। ਇਸੇ ਤਰ੍ਹਾਂ ਵਿੱਤ ਵਿਭਾਗ ਤੋਂ ਡਿਪਟੀ ਸੈਕਟਰੀ ਸਾਡੇ ਕੋਲ ਬੀਬੀ ਸਰੋਜ ਜੀ ਹਾਜ਼ਰ ਸੀਗੇ, ਔਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਕਮਿਸ਼ਨ ਦੇ ਕੋਲ ਕੰਮ ਬਹੁਤ ਜ਼ਿਆਦਾ ਆ। ਅੱਜ ਦੇ ਦਿਨ ਵੈਲਫੇਅਰ ਨੇ ਵੀ ਇਹ ਸਾਨੂੰ ਲਿਖਤੀ ਦੇ ਦਿੱਤਾ ਹੈ ਕਿ ਕਮਿਸ਼ਨ ਦੇ ਕੋਲ ਪੰਜਾਬ ਦੇ ਵਿੱਚ ਪੂਰਾ ਕੰਮ ਕਰਨ ਦੇ ਲਈ ਕੋਈ ਗੱਡੀ ਵਹੀਕਲ ਨਹੀਂ ਹੈਗਾ, ਔਰ ਕਮਿਸ਼ਨ ਦੇ ਕੋਲ ਸਟਾਫ ਵਧਾਉਣ ਦੀ ਅਸੀਂ ਜਿਹੜੀ ਬੇਨਤੀ ਕੀਤੀ ਸੀ, ਉਹ ਵਿੱਤ ਵਿਭਾਗ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਦਿੱਤੀ ਜਾਵੇ। ਔਰ ਜਿਹੜਾ ਬਜਟ ਹੈ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਮੈਂ ਆਇਆ ਸੀ, ਪੰਜ ਸਾਢੇ ਪੰਜ ਲੱਖ ਦਾ ਬਜਟ ਸੀ ਕਮਿਸ਼ਨ ਦਾ ਸਿਰਫ, ਜਿਹੜਾ ਵੈਲਫੇਅਰ ਡਿਪਾਰਟਮੈਂਟ ਖਰਚਦਾ ਆ ਸਾਡੀ ਉਹ ਡਿਮਾਂਡ ਦੇ ਉੱਤੇ। ਉਹ ਇੱਕ ਦੋ ਵਾਰੀ ਵਧਿਆ ਵੀ ਪਿੱਛੇ ਜਿਹੇ ਹੈਗਾ, ਇੱਕ ਇੱਕ ਵਾਰੀ ਵਧਿਆ ਆ, ਉਹ ਨੀਅਰ ਅਬਾਊਟ ਵੀ ਪੰਜ ਸਾਢੇ ਪੰਜ ਲੱਖ ਵਧਿਆ ਸੀ, ਦਸ ਗਿਆਰਾਂ ਲੱਖ ਰੁਪਈਆ ਇਹ ਕਹਿ ਲਓ ਸਾਲ ਦਾ ਖਰਚਿਆ ਗਿਆ। ਜਦੋਂ ਕਿ ਜਿਹੜਾ ਅਸੀਂ ਐਤਕੀ ਬਜਟ ਪ੍ਰਪੋਜ਼ਲ ਭੇਜੀ ਆ, ਉਹ ਤਕਰੀਬਨ ਇੱਕ ਕਰੋੜ ਦੇ ਕਰੀਬ ਦੀ ਬਜਟ ਪ੍ਰਪੋਜ਼ਲ ਵਿੱਤ ਵਿਭਾਗ ਨੂੰ ਭੇਜੀ ਆ, ਔਰ ਜਿਹਦੇ ਚ ਮੈਨੂੰ ਇਹ ਸੂਚਨਾ ਕੱਚੀ ਪੀਲੀ ਮਿਲੀ ਆ ਹਲੇ ਕਿ ਉਹ ਸੱਤ ਲੱਖ ਦਾ ਬਜਟ ਪ੍ਰਵਾਨ ਕਰਨ ਦਾ ਵਿੱਤ ਵਿਭਾਗ ਨੇ ਇਦਾਂ ਦੀ ਕੋਈ ਚਿੱਠੀ ਤੋਰੀ ਆ। ਉਹਦੇ ਲਈ ਵੀ ਅਸੀਂ ਵਿੱਤ ਵਿਭਾਗ ਨੂੰ ਰਿਕੁਐਸਟ ਕੀਤੀ ਆ ਕਿ ਸੱਤ ਨਹੀਂ, ਤੁਸੀਂ ਗਲਤੀ ਕਰ ਗਏ, ਜਾਂ ਜ਼ੀਰੋ ਪਿੱਛੇ ਇੱਕ ਲੱਗਣੀ ਸੀਗੀ ਜਾਂ ਉਹ ਉਹਨੂੰ ਪੂਰਾ ਇੱਕ ਪੁਆਇੰਟ ਸੱਤ ਲਿਖਣਾ ਸੀ, ਤੁਸੀਂ ਵਧਾਉਣਾ ਸੀ। ਇਹ ਵੀ ਔਰ ਵਿੱਤ ਵਿਭਾਗ ਦਾ ਅਸੀਂ ਬਕਾਇਦਾ ਸ਼ੁਕਰੀਆ ਅਦਾ ਕੀਤਾ। ਪਿਛਲੇ ਸਮਿਆਂ ਦੇ ਸਾਡੇ ਬਹੁਤ ਸਾਰੇ ਬਿੱਲ ਬਕਾਇਆ ਸੀ, ਸਾਡਾ ਇੱਕ ਫੋਨ ਕਾਲ ਦੇ ਉੱਤੇ, ਇੱਕ ਲੈਟਰ ਦੇ ਉੱਤੇ ਉਹਨਾਂ ਨੇ ਸਾਰੇ ਬਕਾਏ ਜਿਹੜੇ ਐਸਸੀ ਕਮਿਸ਼ਨ ਦੇ ਆ ਪਿਛਲੇ ਹਫਤੇ ਹੀ ਕਲੀਅਰ ਕੀਤੇ ਆ। ਔਰ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਏਜੰਡੇ ਜਿੰਨੇ ਵਿਚਾਰੇ ਗਏ ਉਹ ਸਾਰੇ ਪੰਜਾਬੀਆਂ ਦੀ ਜਾਣਕਾਰੀ ਲਈ ਮਾਨਯੋਗ ਮੀਡੀਆ ਦੇ।
If you were born between nineteen eighty and two thousand, तो Axis Max Life लाया है एक solid term plan for smart folks like you. क्यों? क्योंकि पैसा कमाना कूल है, पर फैमिली।